ਕੀ ਤੁਸੀਂ ਜਾਣਦੇ ਹੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਉਂ ਆਪਣਾ ਕੰਘਾ ਤੇ ਕੰਘੇ ਤੇ ਲੱਗੇ ਕੇਸ ਸੰਡੋਰੇ ਦੇ ਰਹਿਣ ਵਾਲੇ ਮੁਸਲਮਾਨ ਪੀਰ Peer Budhu Shah Ji ਨੂੰ ਭੇਟ ਕੀਤੇ? ਇੱਕ ਵਾਰ Peer Budhu Shah Ji ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਪੌਂਟਾ ਸਾਹਿਬ ਵਿਖੇ ਹੁੰਦੀ ਹੈ। ਇਸ ਮੁਲਾਕਾਤ ਤੋਂ ਬਾਅਦ ਉਹ ਅਕਸਰ ਮਿਲਦੇ ਰਹਿੰਦੇ ਸਨ ਤੇ Peer Budhu Shah Ji ਦੇ ਕਹਿਣ ਤੇ ਹੀ ਔਰੰਗਜ਼ੇਬ ਵੱਲੋਂ ਕੱਢੀਆਂ ਪਠਾਨ ਫੌਜਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਫੌਜ ਵਿੱਚ ਨੌਕਰੀ ਦੇ ਦਿੱਤੀ। ਪਰ ਭੰਗਾਣੀ ਦੀ ਲੜਾਈ ਵਿੱਚ ਇਹ ਪਠਾਨ ਫੌਜਾਂ ਪਹਾੜੀ ਰਾਜਿਆਂ ਨਾਲ ਮਿਲ ਜਾਂਦੀਆਂ ਹਨ। ਜਦੋਂ Peer Budhu Shah Ji ਨੂੰ ਉਹਨਾਂ ਦੀ ਇਸ ਕਰਤੂਤ ਦਾ ਪਤਾ ਲੱਗਦਾ ਹੈ ਤਾਂ ਉਹ ਆਪਣੇ ਚਾਰ ਪੁੱਤਰ, ਦੋ ਭਾਈ ਤੇ ਸੱਤ ਸੌ ਮੁਰੀਦਾਂ ਨੂੰ ਲੈ ਕੇ ਗੁਰੂ ਸਾਹਿਬ ਦੀ ਮਦਦ ਕਰਨ ਨਿਕਲ ਜਾਂਦੇ ਹਨ। ਇਸ ਲੜਾਈ ਵਿੱਚ ਗੁਰੂ ਸਾਹਿਬ ਦੀ ਜਿੱਤ ਹੁੰਦੀ ਹੈ, ਪਰ Peer Budhu Shah Ji ਦੇ ਚਾਰੇ ਪੁੱਤਰ ਸ਼ਹੀਦ ਹੋ ਜਾਂਦੇ ਹਨ। ਗੁਰੂ ਸਾਹਿਬ Peer Budhu Shah Ji ਦੀ ਇਸ ਮਦਦ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕਹਿੰਦੇ ਹਨ ਕਿ ਮੰਗੋ, ਤੁਸੀਂ ਕੀ ਮੰਗਦੇ ਹੋ? ਤੇ Peer Budhu Shah Ji ਗੁਰੂ ਜੀ ਤੋਂ ਉਹਨਾਂ ਦਾ ਕੰਘਾ ਤੇ ਕੰਘੇ ਵਿੱਚ ਲੱਗੇ ਕੇਸ ਦੀ ਮੰਗ ਕਰਦੇ ਹਨ।